ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਖਰੜ ਦਾ V R Mall police ਵੱਲੋਂ ਖਾਲੀ ਕਰਵਾ ਲਿਆ ਗਿਆ। ਦੱਸ ਦਿੰਦੇ ਹਾਂ, ਇੱਕ ਧਮਕੀ ਭਰੀ ਮੇਲ ਖਰੜ ਪੁਲਿਸ ਨੂੰ ਆਈ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪੂਰੇ ਮਾਲ ਦੇ ਵਿੱਚ ਕਰਮਚਾਰੀ ਤੇ ਨਾਲ ਘੁੰਮਣ ਆਏ ਲੋਕਾਂ ਨੂੰ ਮਾਲ ਤੋਂ ਬਾਹਰ ਕੱਢ ਦਿੱਤਾ ਹੈ। ਇਸ ਮੌਕੇ ਪੁਲਿਸ ਫੋਰਸ ਦੀਆਂ ਟੀਮਾਂ ਪਹੁੰਚ ਗਈਆਂ। ਦੂਜੇ ਪਾਸੇ ਦੇਖੋ, ਸੀਨੀਅਰ ਅਧਿਕਾਰੀ ਪੁਲਿਸ ਦੇ ਪਹੁੰਚ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਧਮਕੀ ਮੇਲ ਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਇਹ V R Mall ਬੰਬ ਨਾਲ ਉਡਾ ਦੇਣਾ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ। ਲੋਕਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਬਣ ਗਿਆ ਜਦੋਂ ਪਤਾ ਲੱਗਿਆ ਕਿ V R Mall ਦੇ ਵਿੱਚ ਬੰਬ ਹੋ ਸਕਦਾ ਹੈ। ਬੰਬ ਨਾਲ ਉਡਾਨ ਭਰੀ ਧਮਕੀ ਆਉਣ ਤੋਂ ਬਾਅਦ ਪੁਲਿਸ ਵੀ ਪੱਬਾਂ ਭਾਰ ਹੋ ਚੁੱਕੀ ਹੈ। ਲਗਾਤਾਰ ਹਰ ਚੀਜ਼ ਦੀ ਤਲਾਸ਼ੀ ਜਿਹੜੀ ਪੁਲਿਸ ਲੈ ਰਹੀ ਹੈ। ਇਸ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਅ, ਹਰ ਤਰੀਕੇ ਦਾ ਯੰਤਰ ਜਿਹੜਾ ਪੁਲਿਸ ਅਪਣਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਕੋਈ ਵੀ ਅਣਗਹਿਲੀ ਨਾ ਹੋ ਸਕੇ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਨਾਲ ਦੀ ਨਾਲ ਟੀਮਾਂ ਜਿਹੜੀਆਂ ਪਹੁੰਚ ਚੁੱਕੀਆਂ ਨੇ। ਪੂਰੇ ਮਾਲ ਦੇ ਵਿੱਚ ਇਕੱਲੀ ਇਕੱਲੀ ਚੀਜ਼ ਦੀ ਤਲਾਸ਼ੀ ਲਈ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਬੰਬ ਇਸ ਮਾਲ ਦੇ ਵਿੱਚ ਨਾ ਹੋਵੇ। ਇਸ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ, ਉਸ ਤੋਂ ਬਾਅਦ ਕਰਾਂਗੇ।
ਸਰ, ਜਿਹੜੀ ਚੈਕਿੰਗ ਕੀਤੀ ਗਈ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਇੱਕ ਨਾ ਅੱਜ ਮੌ ਇੱਥੇ ਮਾਲਸ ਨੂੰ ਜਿਹੜੀ ਸੀ ਥ੍ਰੈਟ ਕਾਲ ਆਪਣੀ ਇੱਕ ਮੇਲ ਆਈ ਸੀਗੀ ਵੀ ਹਾਂ ਵੀ ਇਹਨਾਂ ਦੇ ਇੱਥੇ ਜਿਹੜਾ ਮਾਲ ਦੇ ਵਿੱਚ ਬੰਬ ਹੈ। ਤੇ ਪਹਿਲਾਂ ਤਾਂ ਅਸੀਂ ਜਿਹੜਾ ਸੀਗਾ ਇੱਥੇ ਇੰਸਟੈਂਟਲੀ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਪਬਲਿਕ ਦੀ ਸੇਫਟੀ ਨੂੰ ਦੇਖਦੇ ਹੋਏ ਇਹਨੂੰ ਇਵੈਕੂਏਟ ਕਰਾਇਆ। ਤੇ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਆਪਣੀ ਬੰਬ ਬੰਬ ਸਕੁਐਡ ਜਿਹੜੀ ਸੀਗੀ, ਜਿਹੜੀ ਆਪਣਾ ਡੌਗ ਸਕੁਐਡ ਸੀਗਾ ਤੇ ਆਪਣੀ ਜਿਹੜੀ ਐਂਟੀ ਸਬੋਟਾਜ ਟੀਮ ਤੇ ਪਲੱਸ ਸੈਂਡ ਬੈਗਸ ਵਗੈਰਾ, ਐਂਬੂਲੈਂਸ, ਸਾਰਾ ਅਸੀਂ ਇੱਥੇ ਮੌਕੇ ਤੇ ਬੁਲਾਇਆ। ਤੇ ਜਿਹੜੀ ਪ੍ਰੋਪਰ ਸਰਚ ਕੀਤੀ ਗਈ, ਲਗਾਤਾਰ ਸਾਢੇ ਤਿੰਨ ਤੋਂ ਚਾਰ ਘੰਟੇ ਸਰਚ ਚੱਲੀ ਹੈ, ਜਿਹਦੇ ਚ ਅਸੀਂ ਸਾਰੀਆਂ ਇੱਕ ਇੱਕ ਜਿਹੜੀ ਵੀ ਜਿੰਨੇ ਵੀ ਇੱਦਾਂ ਸਾਨੂੰ ਸਸਪੀਸ਼ੀਅਸ ਚੀਜ਼ਾਂ ਸੀਗੀਆਂ ਚੈੱਕ ਕੀਤੀਆਂ ਤੇ ਇਹ ਕਲੀਨ ਪਾਇਆ ਗਿਆ ਹੈ। ਤੇ ਇਹ ਬੇਸਿਕਲੀ ਚਲੋ ਸਾਡੇ ਲਈ ਇਹ ਵੀ ਸੀਗਾ ਵੀ ਹਾਂ ਵੀ ਚਲੋ ਇਹ ਨਿਕਲਿਆ ਤੇ ਕਲੀਨ ਹੀ ਹੈ, ਬਟ ਇਹ ਵੀ ਵੀ ਸਾਡੀਆਂ ਤਿਆਰੀਆਂ ਵੀ ਚੈੱਕ ਹੋ ਗਿਆ ਵੀ ਹਾਂ ਵੀ ਸਾਡੀ ਡਰਿਲ ਤੇ ਇੱਕ ਪਬਲਿਕ ਦੀ ਜਿਹੜੀ ਸੇਫਟੀ ਇੰਸ਼ੋਰ ਕਰਨ ਵਾਸਤੇ ਜਿਹੜਾ ਪੁਲਿਸ ਨੇ ਐਕਸ਼ਨ ਲਿਆ ਇਹ ਵਾਲਾ, ਤੇ ਅਸੀਂ ਇਹ ਸਾਰਾ ਦੇਖਿਆ ਹੈ, ਪਰ ਹਾਲੇ ਤੱਕ ਸਾਨੂੰ ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਤੇ ਅੱਗੇ ਤੋਂ ਵੀ ਅਸੀਂ ਸੇਫਟੀ ਇੰਸ਼ੋਰ ਕਰਾਂਗੇ ਸਾਰੀ ਪਬਲਿਕ the. Thank you.
ਤੁਸੀਂ ਦੇਖ ਸਕਦੇ ਹੋ ਕਿ ਸੀਨੀਅਰ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਧਮਕੀ ਭਰੀ ਮੇਲ ਜਿਹੜੀ ਬੰਬ ਨਾਲ ਉਡਾਣ ਦੀ ਮਾਲ ਨੂੰ ਆਈ ਸੀ, ਉਸ ਤੋਂ ਬਾਅਦ ਇਕੱਲੀ ਇਕੱਲੀ ਚੀਜ਼ ਮਾਲ ਦੀ ਚੈੱਕ ਕੀਤੀ ਗਈ ਹੈ। ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਲਾਸ਼ੀ ਲਈ ਗਈ ਹੈ। ਪੁਲਿਸ ਦੀਆਂ ਫੋਰਸਾਂ ਦੀਆਂ ਟੀਮਾਂ ਜਿਹੜੀਆਂ ਮੰਗਾਈਆਂ ਹੋਈਆਂ ਸੀ ਤਾਂ ਦੱਸਿਆ ਜਾ ਰਿਹਾ ਕਿ ਬਿਲਕੁਲ ਸੇਫ ਹੈ, ਅੰਦਰ ਕੋਈ ਇਸ ਤਰੀਕੇ ਦੀ ਵਸਤੂ ਨਹੀਂ ਹੈ ਜਿਸ ਦੇ ਨਾਲ ਕਿ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋ ਸਕੇ। ਤਾਂ ਇਸ ਨੂੰ ਲੈ ਕੇ ਲੋਕਾਂ ਨੂੰ ਵੀ ਪੁਲਿਸ ਨੇ ਅਪੀਲ ਕੀਤੀ ਹੈ ਕਿ ਅਗਰ ਤੁਹਾਨੂੰ ਕਿਤੇ ਅੱਗੇ ਪਿੱਛੇ ਕਿਸੇ ਹੋਰ ਜਗ੍ਹਾ ਵੀ ਕੋਈ ਸ਼ੱਕੀ ਚੀਜ਼ ਲੱਗਦੀ ਹੈ ਤਾਂ ਉਸ ਦੀ ਸੂਚਨਾ ਜ਼ਰੂਰ ਪੁਲਿਸ ਨੂੰ ਦਿਆ ਕਰੋ, ਕਿਉਂਕਿ ਕਈ ਸ਼ਰਾਰਤੀ ਮਾੜੇ ਅਨਸਰ ਲਗਾਤਾਰ ਪੰਜਾਬ ਦਾ ਮਾਹੌਲ ਕਰਨ ਦੇ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਨੇ, ਜਿਸ ਦੇ ਕਾਰਨ ਕਈ ਵੱਡੇ ਹਾਦਸੇ ਹੋ ਸਕਦੇ ਨੇ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਲਗਾਤਾਰ ਹਰ ਚੀਜ਼ ਦੀ ਚੈਕਿੰਗ ਜਿਹੜੀ ਬਰੀਕੀ ਨਾਲ ਕਰ ਰਹੀ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਵਿਚਾਰ ਜ਼ਰੂਰ ਦਿਓ।